ਤੁਸੀਂ ਜਾਤਾਂ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਧਰਮ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਪਾਰਟੀਆਂ ਵੇਖ ਕੇ ਵੋਟ ਪਾਉਂਦੇ ਆ, ਤੁਹਾਡਾ ਸੁਧਾਰ ਨਹੀਂ ਹੋ ਸਕਦਾ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਤੁਸੀਂ ਹਾਰ ਗਏ। ਜਿੱਤ ਗਏ ਹੋ ਜਿਹੜੇ ਤੁਹਾਨੂੰ ਥੱਲੇ ਸਿੱਟਦੇ ਆਏ ਸੀ, ਜਿੱਤ ਗਏ ਹੋ ਜਿਹੜੇ ਤੁਹਾਨੂੰ ਥੱਲੇ ਸਿੱਟਦੇ ਆਏ ਸੀ। ਤੁਸੀਂ ਵੋਟ ਪਾ ਕੇ ਗਏ, ਪਰ ਤੁਹਾਡੀ ਚਾਰ ਤਰੀਕ ਨੂੰ ਹਾਰ ਹੋ ਜਾਣੀ ਆ, ਤੁਸੀਂ ਨਹੀਂ ਜਿੱਤ ਸਕਦੇ। ਚਾਹੇ ਤੁਸੀਂ ਐਸਸੀ ਆ, ਚਾਹੇ ਤੁਸੀਂ ਬੀਸੀ ਆ, ਚਾਹੇ ਤੁਸੀਂ ਜਨਰਲ ਆ, ਪਰ ਤੁਸੀਂ ਹਾਰ ਗਏ ਓਏ, ਤੁਸੀਂ ਹਾਰ ਗਏ। ਪੰਜਾਬ ਵਾਲਿਓ, ਚਾਰ ਤਰੀਕ ਨੂੰ ਰਿਜ਼ਲਟ ਆਉਣਾ। ਉਹ ਇੰਡੀਆ ਦੇਸ਼ ਦੇ ਲੋਕੋ, ਭਾਰਤ ਦੇ ਲੋਕੋ, ਚਾਰ ਤਰੀਕ ਨੂੰ ਰਿਜ਼ਲਟ ਆਉਣਾ ਕਿ ਕੇਂਦਰ ਦੇ ਵਿੱਚ ਕਿਹਦੀ ਸਰਕਾਰ ਬਣ ਗਈ ਆ। ਪਰ ਉਹ ਸਰਕਾਰ ਤਾਂ ਬਣ ਜੂਗੀ। ਤੁਸੀਂ ਟਾਈਮ ਕੱਢਿਆ ਵੋਟ ਪਾਉਣ ਦਾ, ਤੁਸੀਂ ਲਾਈਨਾਂ ਦੇ ਵਿੱਚ ਲੱਗ ਗਏ। ਕਈ ਤਾਂ ਘੰਟਾ ਘੰਟਾ ਉਡੀਕ ਕਰਦੇ ਰਹੇ ਕਿ ਸਾਡੀ ਵਾਰੀ ਹੁਣ ਆਵੇ ਵੋਟ ਪਾਉਣ ਦੀ, ਹੁਣ ਆਵੇ। ਹਾਰੇ ਕਿਉਂ ਆ? ਪੰਜਾਬ ਵਾਲਿਓ, ਚਾਰ ਤਰੀਕ ਨੂੰ ਰਿਜ਼ਲਟ ਆਉਣਾ। ਉਹ ਇੰਡੀਆ ਦੇਸ਼ ਦੇ ਲੋਕੋ, ਭਾਰਤ ਦੇ ਲੋਕੋ, ਚਾਰ ਤਰੀਕ ਨੂੰ ਰਿਜ਼ਲਟ ਆਉਣਾ ਕਿ ਕੇਂਦਰ ਦੇ ਵਿੱਚ ਕਿਹਦੀ ਸਰਕਾਰ ਬਣ ਗਈ ਆ। ਪਰ ਉਹ ਸਰਕਾਰ ਤਾਂ ਬਣ ਜੂਗੀ। ਤੁਸੀਂ ਟਾਈਮ ਕੱਢਿਆ ਵੋਟ ਪਾਉਣ ਦਾ, ਤੁਸੀਂ ਲਾਈਨਾਂ ਦੇ ਵਿੱਚ ਲੱਗ ਗਏ। ਕਈ ਤਾਂ ਘੰਟਾ ਘੰਟਾ ਉਡੀਕ ਕਰਦੇ ਰਹੇ ਕਿ ਸਾਡੀ ਵਾਰੀ ਹੁਣ ਆਵੇ ਵੋਟ ਪਾਉਣ ਦੀ, ਹੁਣ ਆਵੇ। ਤੁਸੀਂ ਵੋਟ ਪਾ ਕੇ ਗਏ, ਪਰ ਤੁਹਾਡੀ ਚਾਰ ਤਰੀਕ ਨੂੰ ਹਾਰ ਹੋ ਜਾਣੀ ਆ, ਤੁਸੀਂ ਨਹੀਂ ਜਿੱਤ ਸਕਦੇ। ਚਾਹੇ ਤੁਸੀਂ ਐਸਸੀ ਆ, ਚਾਹੇ ਤੁਸੀਂ ਬੀਸੀ ਆ, ਚਾਹੇ ਤੁਸੀਂ ਜਨਰਲ ਆ, ਪਰ ਤੁਸੀਂ ਹਾਰ ਗਏ ਓਏ, ਤੁਸੀਂ ਹਾਰ ਗਏ। ਤੁਹਾਡੇ ਪਿਓ ਦਾਦੇ ਹਾਰਦੇ ਆਏ ਆ, ਤੁਹਾਡੇ ਮਾਂ-ਬਾਪ ਹਾਰਦੇ ਆਏ ਆ, ਤੇ ਆ ਚਾਰ ਤਰੀਕ ਨੂੰ ਤੁਸੀਂ ਵੀ ਹਾਰ ਗਏ। ਵੋਟ ਤੁਸੀਂ ਜਿਹਨੂੰ ਮਰਜ਼ੀ ਪਾ ਦਿੱਤੀ ਆ, ਪਰ ਤੁਸੀਂ ਸਾਰੇ ਦੇ ਸਾਰੇ ਹਾਰ ਗਏ ਆ। ਹਾਰੇ ਤੁਸੀਂ ਕਿਉਂ ਆ? ਆ ਪੰਜਾਂ ਸਾਲਾਂ ਵਿੱਚ ਤੁਹਾਡੇ ਕੋਲ ਇੱਕ ਸਮਾਂ ਸੀ ਆਪਦੇ ਪੱਖੀ ਗੱਲ ਕਰਨ ਦਾ, ਪਰ ਤੁਹਾਡੇ ਕੋਲ ਪੰਜਾਂ ਸਾਲਾਂ ਬਾਅਦ ਇੱਕ ਸਮਾਂ ਆਇਆ, ਤੁਸੀਂ ਉਹ ਵੀ ਵੋਟ ਪਾਉਣ ਦੀ, ਪਰ ਕਿਸੇ ਨੂੰ ਸਵਾਲ ਨਹੀਂ ਕੀਤਾ। ਤੁਹਾਡਾ ਗਵਾਂਢੀ ਕਿਸੇ ਹੋਰ ਪਾਰਟੀ 'ਚ ਸੀ, ਤੁਸੀਂ ਗੁੱਸੇ ਦੇ ਨਾਲ ਦੂਜੀ ਪਾਰਟੀ ਚੁਣ ਲਈ। ਤੁਹਾਡੇ ਦੂਜੇ ਗਵਾਂਢੀ ਨੇ ਉਹ ਦੋ ਪਾਰਟੀਆਂ ਛੱਡ ਕੇ ਤੀਜੀ ਪਾਰਟੀ ਚੁਣ ਲਈ, ਪਰ ਤੁਸੀਂ ਹਾਰ ਗਏ। ਹਾਰੇ ਕਿਉਂ ਆ? ਸਕੂਲਾਂ ਦੇ ਵਿੱਚ ਤੁਹਾਡੇ ਬੱਚੇ ਉਹਨਾਂ ਕੋਲ ਟੀਚਰ ਹੈ ਨਹੀਂ ਗੇ। ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ ਗੇ। ਨੋਨ ਮੈਡੀਕਲ ਕਮਰਸ ਦੀ ਤਾਂ ਦੂਰ ਦੀ ਗੱਲ ਆ, ਉਹਦੇ ਵਿੱਚ ਆਰਟਸ ਦੇ ਟੀਚਰ ਪੂਰੇ ਹੈ ਨਹੀਂਗੇ। ਤੁਹਾਡੇ ਪਿੰਡਾਂ ਦੇ ਸਕੂਲ ਅੱਠਵੀਂ ਤੱਕ ਦੇ ਆ, ਤੁਹਾਡੇ ਪਿੰਡਾਂ ਦੇ ਵਿੱਚ ਸਕੂਲ ਪੰਜਵੀਂ ਤੱਕ ਦੇ ਆ। ਤੁਹਾਡੀਆਂ ਧੀਆਂ ਭੈਣਾਂ ਤਿੰਨ ਤਿੰਨ ਕਿਲੋਮੀਟਰ ਦੂਰ ਪੜਨ ਪੜਨ ਜਾਂਦੀਆਂ। ਤੁਸੀਂ ਫਿਰ ਵੀ ਹਾਰ ਗਏ। ਤੁਸੀਂ ਆਪਦੇ ਪਿੰਡ ਦੇ ਵਿੱਚ ਪਲੱਸ ਟੂ ਸਕੂਲ ਕਰਨ ਦੀ ਤੇ ਪਲੱਸ ਟੂ ਸਕੂਲ ਦੇ ਵਿੱਚ ਟੀਚਰ ਪੂਰੇ ਕਰਨ ਦੀ ਮੰਗ ਨਹੀਂ ਰੱਖੀ। ਤੁਹਾਡੇ ਬੱਚੇ ਸਿੱਖਿਆ ਤੋਂ ਹਾਰ ਗਏ, ਇਹਦਾ ਮਤਲਬ ਆ ਤੁਸੀਂ ਵੀ ਹਾਰ ਗਏ। ਤੁਹਾਡੇ ਬੱਚਿਆਂ ਨੇ ਤੁਹਾਨੂੰ ਜਦੋਂ ਉਹਨਾਂ ਨੇ ਪੜ੍ਹਨਾ ਲਿਖਣਾ ਸੀ, ਚੰਗੀ ਐਜੂਕੇਸ਼ਨ ਮਿਲਣੀ ਸੀ ਤੇ ਮਿਲਣ ਤੋਂ ਬਾਅਦ ਉਹਨਾਂ ਨੂੰ ਨੌਕਰੀ ਚੰਗੀ ਮਿਲਣੀ ਸੀ, ਪਰ ਨਹੀਂ, ਤੁਹਾਡੇ ਬੱਚੇ ਹਾਰ ਗਏ ਤਾਂ ਤੁਸੀਂ ਪਹਿਲਾਂ ਹਾਰ ਗਏ। ਦੂਜੀ ਗੱਲ, ਇਹਦੇ ਵਿੱਚ ਤੁਹਾਡੇ ਬੱਚੇ ਵੀ ਤੁਸੀਂ ਵੀ ਹਾਰਦੇ ਆਏ ਆ। ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਆ, ਉਹਨਾਂ ਦਾ ਤਗੜੇ ਹਸਪੀਟਲਾਂ ਦੇ ਵਿੱਚ ਇਲਾਜ ਹੁੰਦਾ। ਲੈ ਆ ਹੁਣ ਪੰਜ ਸਾਲ ਹੋਣਗੇ, ਪੰਜਾਂ ਸਾਲਾਂ ਵਿੱਚ ਤੁਸੀਂ ਬਿਮਾਰ ਹੋਣਾ, ਸਹੀ ਵੀ ਹੋਣਾ, ਭੱਜ ਨੱਸ ਵੀ ਕਰਨੀ ਆ। ਜਦੋਂ ਪਰ ਰੱਬ ਨਾ ਕਰੇ ਤੁਸੀਂ ਬਿਮਾਰ ਹੋਵੋਗੇ, ਤੁਹਾਡਾ ਪੈਸਾ ਲੱਗੂਗਾ। ਜੇ ਕਿਤੇ ਤੁਸੀਂ ਆਪਦੇ ਆਪਦੇ ਜਿਹੜੇ ਐਮਪੀ ਉੱਠੇ ਸੀ ਉਹਨਾਂ ਦਾ ਗੁੱਟ ਫੜ ਕੇ ਇਹ ਕਹਿ ਦਿੰਦੇ ਕਿ ਸਾਡਾ ਇਲਾਜ ਤੁਹਾਡੇ ਬਰੋਬਰ ਹੋਣਾ ਚਾਹੀਦਾ, ਨਹੀਂ ਤਾਂ ਮੰਤਰੀਆਂ ਦਾ ਇਲਾਜ ਸਾਡੇ ਬਰੋਬਰ ਹੋਣਾ ਚਾਹੀਦਾ। ਉਹ ਜਿਹੜੇ ਹਸਪੀਟਲਾਂ ਦੇ ਵਿੱਚ ਤੁਹਾਡਾ ਇਲਾਜ ਹੋਣਾ ਹੁੰਦਾ, ਉੱਥੇ ਮਸ਼ੀਨਾਂ ਤੇ ਡਾਕਟਰ ਪੂਰੇ ਨਹੀਂ ਹੁੰਦੇ। ਓਏ ਤੁਸੀਂ ਇਲਾਜ ਵੱਲੋਂ ਵੀ ਹਾਰ ਗਏ। ਚੱਟੀ ਜਾਓ ਜੇ ਫ੍ਰੀ ਦੀਆਂ ਬਿਜਲੀਆਂ ਨੂੰ, ਚੱਟਦੇ ਰਹੋ ਜੇ। ਜਿਵੇਂ ਤੁਹਾਡੇ ਦਾਦੇ ਪੜਦਾਦਿਆਂ ਨੇ ਫ੍ਰੀ ਦੀ ਬਿਜਲੀ ਚੱਟੀ ਆ, ਉਵੇਂ ਤੁਸੀਂ ਚੱਟਦੇ ਰਹੋ ਜੇ। ਪਰ ਆਖਰ ਨੂੰ ਕੀ ਹੋਣਾ? ਕਹਿੰਦੇ ਅੱਸੀ ਪਰਸੈਂਟ ਬਿਜਲੀ ਮਹਿਕਮਾ ਘਾਟੇ 'ਚ ਜਾ ਵੜਿਆ। ਜਿਸ ਦਿਨ ਇਹ ਸੌ ਪਰਸੈਂਟ ਬਿਜਲੀ ਮਹਿਕਮਾ ਘਾਟੇ ਦੇ ਵਿੱਚ ਹੋ ਗਿਆ, ਉਸ ਤੋਂ ਬਾਅਦ ਇਹ ਪ੍ਰਾਈਵੇਟ ਹੋ ਸਕਦਾ। ਪ੍ਰਾਈਵੇਟ ਹੋਣ ਤੋਂ ਬਾਅਦ ਚਿੱਪਾਂ ਵਾਲੇ ਮੀਟਰ ਤੁਹਾਡੇ ਲੱਗ ਰਹੇ ਆ, ਫਿਰ ਕਰਾਓ ਜੇ ਰੀਚਾਰਜ, ਭਰੋ ਜੇ ਬਿਜਲੀ ਦਾ ਬਿੱਲ। ਅੱਜ ਤੁਸੀਂ ਪੰਜ ਸੌ ਨਹੀਂ ਭਰਦੇ, ਪਰ ਉਹ ਸਮਾਂ ਦੂਰ ਨਹੀਂ ਜਦੋਂ ਤੁਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਭਰਿਆ ਕਰੋਗੇ। ਜਿੰਨਾ ਕੋਲ ਹੋਇਆ ਕਰੂ ਉਹ ਭਰਿਆ ਕਰੂ, ਨਹੀਂ ਤਾਂ ਤੁਸੀਂ ਰੋਇਆ ਕਰੋਗੇ। ਯਾਦ ਰੱਖ ਲਓ। ਤੇ ਇੱਕ ਗਾਣਾ ਸੀ, ਰੋਇਆ ਕਰੇਂਗੀ ਸਾਨੂੰ ਯਾਦ ਕਰਕੇ। ਉਸ ਟਾਈਮ ਤੇ ਇਹ ਜਨਤਾ ਰੋਊਗੀ ਕਿ ਵਾਕਈ ਵਿਸ਼ਵਦੀਪ ਨੇ ਗੱਲ ਸੱਚੀ ਕਹੀ ਸੀ। ਇੱਕ ਕਿਸੇ ਵੀ ਫਲ ਦਾ ਬੀਜ ਆ, ਉਹ ਤੁਸੀਂ ਅੱਜ ਬੋਓਗੇ, ਅੱਜ ਬੀਜੋਗੇ, ਹੌਲੀ ਹੌਲੀ ਤਿੰਨ ਸਾਲ ਚਾਰ ਸਾਲਾਂ ਬਾਅਦ ਉਹਨੂੰ ਫਲ ਲੱਗਣਾ ਸਟਾਰਟ ਹੁੰਦਾ। ਲੈ ਭਰਾਵੋ, ਅੱਜ ਬੀ ਬੋਝਤਾ, ਪਾਣੀ ਵੀ ਪਾ ਦਿੰਨੇ ਆ, ਅੱਜ ਤੋਂ ਦਸਾਂ ਸਾਲਾਂ ਬਾਅਦ ਇਹਨੂੰ ਫਲ ਲੱਗਣਾ।
ਤੁਹਾਡੇ ਬੱਚੇ ਪੜ੍ਹ ਲਿਖ ਕੇ ਜਿਵੇਂ ਅੱਜ ਬੇਰੁਜ਼ਗਾਰ ਹੋਏ ਫਿਰਦੇ ਆ, ਉਸ ਤਰ੍ਹਾਂ ਯਾਦ ਰੱਖੋ ਕਿ ਦੁੱਗਣੇ ਤੁੱਗਣੇ ਬੇਰੁਜ਼ਗਾਰ ਹੋਣਗੇ। ਔਰ ਇਸ ਨੂੰ ਫਲ ਇੱਕ ਹੋਰ ਲੱਗਣਾ, ਬਿਜਲੀ ਦੇ ਬਿੱਲ ਦੁੱਗਣੇ ਤਿੱਗਣੇ ਭਰਿਆ ਕਰੋਗੇ, ਤੁਹਾਡਾ ਰਾਜ ਨਹੀਂ ਹੋਣਾ। ਯਾਦ ਰੱਖ ਲਓ, ਰਾਜ ਬਿਜ਼ਨਸਮੈਨਾਂ ਦਾ ਹੋਊਗਾ। ਜਿਹੜਾ ਹਾਲ ਹੋਇਆ ਪਿਆ, ਇਹਦੇ ਵਿੱਚ ਬਿਜ਼ਨਸਮੈਨਾਂ ਦਾ ਦੋਸ਼ ਨਹੀਂ, ਤੁਹਾਡਾ ਦੋਸ਼ ਆ। ਤੁਸੀਂ ਪਾਰਟੀਆਂ ਦੇ ਮਗਰ ਝੰਡੇ ਚੱਕ ਕੇ ਤੁਰਦੇ ਆ। ਝੰਡਾ ਉਹ ਚੱਕੇ ਜਿਹਨੇ ਐਮਪੀ ਬਣਨਾ। ਤੁਹਾਡੇ ਕੱਚੇ ਮਕਾਨ, ਤੁਹਾਡੀਆਂ ਚੋਂਦੀਆਂ ਛੱਤਾਂ, ਤੁਸੀਂ ਝੰਡੇ ਚੱਕ ਚੱਕ ਤੁਰਦੇ ਆ। ਤੁਹਾਡੇ ਬੱਚੇ ਪੜ੍ਹ ਲਿਖ ਕੇ ਤੁਹਾਡੇ ਨਾਲ ਦਿਹਾੜੀ ਜਾਂਦੇ ਆ, ਤੁਸੀਂ ਫਿਰ ਵੀ ਉਹਨਾਂ ਦੇ ਝੰਡੇ ਚੱਕਦੇ ਆ। ਤੁਹਾਨੂੰ ਉਹ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਦਿੰਦੇ, ਨਾ ਤੁਹਾਨੂੰ ਅੱਜ ਦੇਣ, ਨਾ ਤੁਹਾਨੂੰ ਕੱਲ ਦੇਣ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਉਹਦੇ ਵਿੱਚ ਲੋਕ ਹਾਰ ਗਏ, ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ। ਚਾਹੇ ਉਹ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹ ਸਾਰੇ ਭਾਈ ਭਾਈ। ਯਾਦ ਰੱਖੋ ਕਿ ਜਿਸ ਤਰ੍ਹਾਂ ਦੇ ਤੁਹਾਡੇ ਅੱਜ ਘਰ ਆ, ਉਸ ਤਰ੍ਹਾਂ ਦੇ ਹੀ ਅੱਜ ਤੋਂ ਦੋ ਸਾਲ ਬਾਅਦ ਹੋਣਗੇ। ਉਸ ਤਰ੍ਹਾਂ ਹੀ ਅੱਗੇ ਜਿਵੇਂ ਅੱਜ ਚੌਵੀ ਚ ਇਲੈਕਸ਼ਨ ਹੋਇਆ, ਫਿਰ ਉਨੱਤੀ ਚ ਹੋਊਗਾ, ਉਸ ਤਰ੍ਹਾਂ ਹੀ ਤੁਹਾਡੇ ਘਰ ਫਿਰ ਆਉਣਗੇ। ਪਰ ਯਾਦ ਰੱਖੋ ਜੇ, ਸਿਹਤ, ਸਿੱਖਿਆ, ਰੁਜ਼ਗਾਰ ਤੇ ਸੜਕਾਂ ਤੁਹਾਨੂੰ ਚੰਗੀਆਂ ਕਦੇ ਨਹੀਂ ਮਿਲਦੀਆਂ। ਜੇ ਸੜਕਾਂ ਚੰਗੀਆਂ ਮਿਲਣਗੀਆਂ ਤੇ ਰਾਹ ਦੇ ਵਿੱਚ ਢੂਈ ਮਾਰੇ ਲੱਗੇ ਹੁੰਦੇ ਆ। ਨੋਟ ਕਰੋ ਗੱਲ, ਸਕੂਲਾਂ ਦੇ ਵਿੱਚ ਟੀਚਰ ਪੂਰੇ ਚਾਹੀਦੇ ਸੀ, ਹਸਪੀਟਲਾਂ ਵਿੱਚ ਡਾਕਟਰ ਤੇ ਮਸ਼ੀਨਾਂ ਪੂਰੀਆਂ ਚਾਹੀਦੀਆਂ ਸੀ, ਪਰ ਅੱਜ ਕੱਲ ਪ੍ਰਾਈਵੇਟ ਹਸਪੀਟਲ ਜ਼ਿਆਦਾ ਚੱਲਦੇ ਆ, ਸਕੂਲ ਜ਼ਿਆਦਾ ਚੱਲਦੇ ਆ। ਸਰਕਾਰੀ ਸਕੂਲਾਂ ਵਿੱਚ ਤਾਂ ਸਰਕਾਰੀ ਟੀਚਰਾਂ ਦੇ ਬੱਚੇ ਨਹੀਂ ਪੜ੍ਹਦੇ, ਤੁਹਾਡੇ ਬੱਚੇ ਪੜ੍ਹ ਕੇ ਇੱਥੇ ਕੀ ਜੱਜ ਲੱਗਣਗੇ? ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਕਈ ਮੈਨੂੰ ਕਹਿਣਗੇ ਮੁੱਦੇ ਤੇ ਬੋਲਿਆ ਕਰ। ਉਹ ਭਰਾਵੋ, ਮੁੱਦਾ ਕੋਈ ਬਣਾਉਣ ਦੀ ਲੋੜ ਨਹੀਂ, ਕੋਈ ਬਣਨ ਦੀ ਲੋੜ ਨਹੀਂ। ਇਹ ਮੁੱਦਾ ਜਿਹੜਾ ਕਹਿ ਲੋ ਤੁਹਾਡੀ ਸਿਹਤ, ਸਿੱਖਿਆ, ਰੁਜ਼ਗਾਰ ਦਾ। ਪਤਾ ਨਹੀਂ ਤੁਸੀਂ ਕੀ ਭਾਲਦੇ ਆ, ਤੁਹਾਨੂੰ ਕੀ ਮਿਲਣਾ ਚਾਹੀਦਾ। ਫ੍ਰੀ ਦੀਆਂ ਬੱਸਾਂ ਤੇ ਜਿਹੜਾ ਅੱਜ ਸਫ਼ਰ ਕਰਦੇ ਆ, ਨੋਟ ਕਰੋ ਜੇ, ਜਿਹੜੀ ਕਦੇ ਪੰਜ ਰੁਪਏ ਟਿਕਟ ਹੁੰਦੀ ਸੀ, ਅੱਜ ਤੁਸੀਂ ਪੱਚੀ ਪੱਚੀ ਰੁਪਏ ਭਰਦੇ ਆਉਂਦੇ। ਇਹ ਮਹਿੰਗਾਈ ਵਧੀ ਆ। ਜਿਹੜੇ ਮੰਤਰੀ ਜਿਤਾਉਂਦੇ ਆਏ ਆ ਤੇ ਹਰਾਉਂਦੇ ਆਏ ਆ, ਇਹਨਾਂ ਦੀਆਂ ਪੈਨਸ਼ਨਾਂ ਤਨਖਾਹਾਂ ਤੁਸੀਂ ਭਰਦੇ ਆਏ ਆ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਯਾਦ ਰੱਖ ਲਓ, ਅੱਜ ਫ੍ਰੀ ਦੀਆਂ ਬੱਸਾਂ ਜਿਵੇਂ, ਯਾਦ ਰੱਖ ਲਓ ਕਿ ਜਿਹੜੀਆਂ ਇਹ ਬੱਸਾਂ ਘਾਟੇ 'ਚ ਜਾ ਵੜਦੀਆਂ, ਤੁਹਾਡੇ ਬੱਚੇ ਕੰਡਕਟਰ ਨਹੀਂ ਲੱਗਣੇ, ਡਰਾਈਵਰ ਨਹੀਂ ਲੱਗਣੇ ਤੇ ਚੈੱਕਰ ਨਹੀਂ ਲੱਗਣੇ। ਯਾਦ ਰੱਖੋ ਗੱਲ, ਜਿਸ ਦਿਨ ਆ ਰੋਡਵੇਜ ਬੱਸਾਂ, ਜਿਸ ਦਿਨ ਇਹ ਸਰਕਾਰੀ ਬੱਸਾਂ ਜਮਾਂ ਘਾਟੇ 'ਚ ਜਾਂਦੀਆਂ ਰਹੀਆਂ, ਉਸ ਟਾਈਮ ਤੇ ਇਹਨਾਂ ਨੂੰ ਬੰਦ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਹੋਣਾ।
ਯਾਦ ਰੱਖੋ, ਖਜ਼ਾਨਾ ਤੁਸੀਂ ਭਰਦੇ ਆ ਤੇ ਜਿਹੜਾ ਸਰਕਾਰ ਦਾ ਕੰਮ ਹੁੰਦਾ, ਸਰਕਾਰ ਦਾ ਕੰਮ ਹੁੰਦਾ ਵੀ ਜਦੋਂ ਖਜ਼ਾਨਾ ਉਹ ਆ ਗਏ, ਉਹ ਮਾਲਕ ਬਣੇ ਹੁੰਦੇ ਆ ਪੰਜਾਂ ਸਾਲਾਂ ਵਾਸਤੇ ਤੇ ਤੁਹਾਡੇ ਨੌਕਰ ਬਣੇ ਹੁੰਦੇ ਆ। ਨੌਕਰਾਂ ਦਾ ਕੰਮ ਹੁੰਦਾ ਮਾਲਕਾਂ ਦੀ ਸੇਵਾ ਕਰਨਾ, ਪਰ ਇਹਨਾਂ ਦੇ ਘਰ ਭਰ ਜਾਂਦੇ ਆ। ਜਿਹੜਾ ਕੋਈ ਨਵਾਂ ਐਮਪੀ ਬਣੂਗਾ, ਉਹਦਾ ਘਰ ਅੱਜ ਚੈੱਕ ਕਰ ਲਓ, ਅੱਜ ਤੋਂ ਦੋ ਸਾਲਾਂ ਬਾਅਦ ਚੈੱਕ ਕਰ ਲਓ ਜੇ, ਤਾਜ ਮਹਿਲ ਤਾਂ ਨਹੀਂ ਹੋਣਾ, ਪਰ ਤਾਜ ਮਹਿਲ ਤੋਂ ਘੱਟ ਵੀ ਨਹੀਂ ਹੋਣਾ। ਇਹ ਗੱਲ ਯਾਦ ਰੱਖ ਲਓ ਜੀ। ਜੇ ਇਹ ਲੋਕ ਤੁਹਾਡੀ ਸੇਵਾ ਕਰਦੇ ਹੁੰਦੇ, ਤੁਹਾਡੇ ਬੱਚੇ ਹਸਪੀਟਲਾਂ 'ਚ ਖਤਮ ਨਹੀਂ ਹੋਣੇ ਸੀ, ਤੁਹਾਡੇ ਬੱਚੇ ਨਸ਼ੇ 'ਚ ਖਤਮ ਨਹੀਂ ਹੋਣੇ ਸੀ। ਓਏ ਤੁਸੀਂ ਜਾਤਾਂ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਧਰਮ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਪਾਰਟੀਆਂ ਵੇਖ ਕੇ ਵੋਟ ਪਾਉਂਦੇ ਆ, ਤੁਹਾਡਾ ਸੁਧਾਰ ਨਹੀਂ ਹੋ ਸਕਦਾ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਤੁਸੀਂ ਹਾਰ ਗਏ। ਜਿੱਤ ਗਏ ਹੋ ਜਿਹੜੇ ਤੁਹਾਨੂੰ ਥੱਲੇ ਸਿੱਟਦੇ ਆਏ ਸੀ, ਜਿੱਤ ਗਏ ਹੋ ਜਿਹੜੇ ਤੁਹਾਨੂੰ ਥੱਲੇ ਸਿੱਟਦੇ ਆਏ ਸੀ। ਨਸ਼ਾ ਇਸ ਦੇਸ਼, ਇਸ ਪੰਜਾਬ ਦੇ ਵਿੱਚ ਮੈਂ ਕਹਿੰਦਾ ਮੌਤਾਂ ਨਾਲੋਂ ਜ਼ਿਆਦਾ ਵਧਿਆ ਹੋਇਆ, ਤੇ ਉਹ ਮੌਤਾਂ ਕਾਲ ਬਣ ਕੇ ਨਸ਼ਾ ਤੁਹਾਡੇ ਬੱਚਿਆਂ ਨੂੰ ਖਾ ਰਿਹਾ, ਪਰ ਤੁਸੀਂ ਉਸ ਮੁੱਦਾ ਹੀ ਨਹੀਂ ਚੱਕਿਆ। ਵੋਟਾਂ ਵਾਲੇ ਦਿਨ ਤੁਸੀਂ ਰੋਂਦੇ ਰਹਿ ਗਏ ਮੀਡੀਆ ਅੱਗੇ, ਪੰਜ ਸਾਲ ਰੋਂਦੇ ਆ, ਇੱਕ ਦਿਨ ਤੁਹਾਡੇ ਕੋਲੇ ਆਉਂਦਾ ਪੰਜਾਂ ਸਾਲਾਂ ਦੇ ਵਿੱਚ, ਉਹ ਤੁਸੀਂ ਬਟਨ ਦਬਾ ਕੇ ਆਪਦੀ ਜ਼ਿੰਦਗੀ ਜ਼ਿੰਦਗੀ ਨੂੰ ਚੇਂਜ ਕਰਨਾ ਹੁੰਦਾ, ਸਿਹਤ ਸਹੂਲਤਾਂ ਲੈਣੀਆਂ ਹੁੰਦੀਆਂ, ਪਰ ਤੁਸੀਂ ਉਸ ਦਿਨ ਵੇਖਦੇ ਨਹੀਂ। ਬਹੁਤੇ ਤਾਂ ਤੁਹਾਨੂੰ ਇਹੀ ਕਹਿੰਦੇ ਆ, ਕਈਆਂ ਨੂੰ ਦਿਖਦਾ ਨਹੀਂ ਹੁੰਦਾ, ਤੇ ਜਦੋਂ ਵੋਟ ਪਾਉਣ ਜਾਂਦੇ ਤੁਹਾਨੂੰ ਕਹਿੰਦੇ ਨੱਪ ਦੋ ਜਿਹੜਾ ਬਟਨ ਨੱਪਣਾ, ਫਿਰ ਉਹ ਤੁਸੀਂ ਕਹਿੰਦੇ ਚੱਲ ਜਿਹੜਾ ਮਰਜ਼ੀ ਨੱਪ ਦੋ। ਇਹ ਵੋਟ ਯਾਦ ਰੱਖੋ, ਤੁਹਾਡੀ ਇੱਕ ਵੋਟ ਰਾਜਾ ਬਣਾਉਂਦੀ ਆ, ਤੇ ਰਾਜੇ ਨੇ ਤੁਹਾਡਾ ਪਰਜਾ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਪਰਜਾ ਨੂੰ ਰਾਜ ਭਾਗ ਦੇਣਾ ਹੁੰਦਾ, ਪਰ ਤੁਹਾਨੂੰ ਭੁੱਖ ਦਿੱਤੀ ਆ, ਤੁਹਾਨੂੰ ਤੇਹ ਦਿੱਤੀ ਆ, ਤੁਹਾਡੇ ਬੱਚਿਆਂ ਨੂੰ ਗੁਲਾਮੀ ਦਿੱਤੀ ਆ, ਤੁਹਾਡੇ ਬੱਚਿਆਂ ਨੂੰ ਨਸ਼ਾ ਦਿੱਤਾ, ਤੁਹਾਡੇ ਬੱਚਿਆਂ ਨੂੰ ਬੇਰੁਜ਼ਗਾਰੀ ਦਿੱਤੀ ਆ। ਤੁਸੀਂ ਹਾਰ ਗਏ, ਤੁਹਾਡੇ ਪੱਲੇ ਕੱਖ ਨਹੀਂ। ਯਾਦ ਰੱਖ ਲਓ, ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਪਾਰਟੀ ਜਿਹੜੀ ਮਰਜ਼ੀ ਜਿੱਤ ਜੇ, ਪਰ ਤੁਸੀਂ ਫਿਰ ਤੋਂ ਹਾਰ ਗਏ। ਪਹਿਲਾਂ ਹਾਰਦੇ ਤੁਹਾਡੇ ਪਿਓ ਦਾਦੇ ਆਏ ਸੀ, ਫਿਰ ਤੁਹਾਡੇ ਦਾਦੇ ਪੜਦਾਦੇ ਪਹਿਲਾਂ ਹਾਰਦੇ ਸੀ। ਓਏ ਹੁਣ ਤੁਸੀਂ ਹਾਰ ਗਏ ਤਾਂ ਤੁਸੀਂ ਵੀ ਹਾਰ ਗਏ, ਨਾਲ ਤੁਹਾਡੇ ਬੱਚੇ ਵੀ ਹਾਰ ਗਏ। ਮੈਂ ਹਲੇ ਵੀ ਕਹਿਣਾ, ਇੱਕ ਮੌਕਾ ਦੋ ਹਜ਼ਾਰ ਸਤਾਈ ਚ ਆਉਣਾ, ਤੁਸੀਂ ਸਿਹਤ, ਸਿੱਖਿਆ, ਰੋਜ਼ਗਾਰ ਮੰਗ ਲਓ, ਚਾਲੀ ਹਜ਼ਾਰ ਦੀ ਨੌਕਰੀ ਮੰਗ ਲਓ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਦੋ ਜੇ, ਛੇ ਹਜ਼ਾਰ ਰੁਪਈਏ ਦਾ ਆਟਾ ਰਾਸ਼ਨ ਦਾਲ ਲੈ ਆਓ ਜੇ, ਓਏ ਤੀਹ ਹਜ਼ਾਰ ਰੁਪਈਆ ਬੈਂਕ 'ਚ ਲੈ ਕੇ ਜਾਓ ਜੇ, ਬੈਂਕ ਵਾਲਿਆਂ ਨੂੰ ਕਹੋ ਸਾਨੂੰ ਵੀਹ ਲੱਖ ਦਾ ਲੋਨ ਦਿਓ, ਅਸੀਂ ਵੀਹ ਹਜ਼ਾਰ ਕਿਸ਼ਤ ਭਰਾਂਗੇ, ਉਹ ਵੀਹ ਲੱਖ ਦੀ ਕੋਠੀ ਵੀ ਪਾ ਲਓਗੇ। ਉਹ ਹਲੇ ਵੀ ਸਤਾਈ ਚ ਮੌਕਾ ਆਉਣਾ ਓਏ। ਉਹ ਤੁਹਾਡੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਸਗਨ ਸਕੀਮਾਂ ਦੇ ਕੇ ਤੁਹਾਨੂੰ ਖੁਸ਼ ਕੀਤਾ ਜਾਂਦਾ, ਓਏ ਉਹਨਾਂ ਵਾਸਤੇ ਇੱਕੀ ਹਜ਼ਾਰ ਦੀ ਨੌਕਰੀ ਮੰਗ ਲਓ ਜੇ। ਹਲੇ ਵੀ ਇੱਕ ਮੌਕਾ ਤੁਹਾਡੇ ਕੋਲ ਸਤਾਈ ਤਰੀਕ ਨੂੰ ਪਿਆ, ਪਰ ਰਿਜ਼ਲਟ ਆਉਣਾ, ਤੁਸੀਂ ਹਾਰ ਗਏ, ਲੋਕ ਹਾਰ ਗਏ। ਇਹਦੇ ਵਿੱਚ ਮੈਂ ਕੋਈ ਗੱਲ ਝੂਠ ਨਹੀਂ ਕਹਿ ਰਿਹਾ। ਹਾਂ, ਯਾਦ ਰੱਖੋ ਕਿ ਕਿੰਨਾ ਕੁ ਚਿਰ ਹਾਰਦੇ ਆਓਗੇ, ਆਖਰ ਨੂੰ ਅੰਤ ਹੋ ਜਾਣਾ। ਹਲੇ ਵੀ ਤੁਹਾਡੇ ਕੋਲ ਇੱਕ ਮੌਕਾ ਪਿਆ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਾਲੇ।